ਸੀਬੀਆਈ ਵੱਲੋਂ ਰਿਸ਼ਵਤ ਕਾਂਡ ਦੇ ਵਿੱਚ ਗ੍ਰਿਫਤਾਰ DIG ਭੁੱਲਰ ਨੂੰ ਤੇ ਉਹਦੇ ਵਿਚੋਲੀਆ ਕੰਨੂ ਨੂੰ ਜਿਹੜਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਲੈ ਕੇ ਕੀਤਾ ਗਿਆ। ਦਸ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਜਿਹੜਾ ਕੋਰਟ ਦੇ ਵਿੱਚ ਲੈ ਕੇ ਆਇਆ ਗਿਆ, ਜਿੱਥੇ ਸੀਬੀਆਈ ਕੋਰਟ ਦੇ ਵਿੱਚ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਜਾਊਗਾ ਤੇ ਹੁਣ ਉਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਊਗਾ। ਹੁਣ ਕਿੰਨੇ ਦਿਨ ਦਾ ਰਿਮਾਂਡ ਮਿਲਦਾ, ਕੁਝ ਦੇਰ ਬਾਅਦ ਸਪਸ਼ਟ ਹੋ ਜਾਵੇਗਾ, ਪਰ ਇਸ ਦੇ ਨਾਲ ਹੋਰ ਵੱਡੇ ਖੁਲਾਸੇ ਵੀ ਹੋ ਸਕਦੇ ਨੇ, ਕਿਉਂਕਿ ਲਗਾਤਾਰ ਇੱਕੀ ਘੰਟੇ ਦੀ ਸਰਚ ਤੋਂ ਬਾਅਦ ਜਿੱਥੇ ਸੱਤ ਕਰੋੜ ਰੁਪਈਆ ਜਿਹੜਾ ਕੈਸ਼ ਬਰਾਮਦ ਹੋ ਚੁੱਕਿਆ, ਉੱਥੇ ਹੀ ਜਿਹੜਾ ਵੱਡੀ ਜਿਹੜੀ ਆ ਹੋਰ ਸੰਪਤੀ ਦੇ ਜਿਹੜੇ ਉਹਨਾਂ ਦੇ ਜਿਹੜਾ ਜਾਇਦਾਦ ਦੇ ਜਿਹੜੇ ਕਾਗਜ਼ਾਤ ਨੇ ਉਹ ਮਿਲ ਚੁੱਕੇ ਨੇ। ਤੇ ਇਸ ਮਾਮਲੇ 'ਚ ਹੁਣ ਜਿਹੜੀ ਆ ਕਿੰਨੇ ਦਿਨ ਦਾ ਰਿਮਾਂਡ ਮਿਲਦਾ, ਤੇ ਹਾਲਾਂਕਿ ਸੀਬੀਆਈ ਵੱਲੋਂ ਇਸ ਮਾਮਲੇ 'ਚ ਜਿਹੜਾ ਸੱਤ ਤੋਂ ਅੱਠ ਦਿਨ ਦੇ ਜਿਹੜੇ ਰਿਮਾਂਡ ਦੀ ਮੰਗ ਕੀਤੀ ਜਾ ਸਕਦੀ ਆ, ਤੇ ਮਿਲਦਾ ਕਿੰਨੇ ਦਿਨ ਦਾ ਰਿਮਾਂਡ, ਕੋਰਟ ਨੂੰ ਰਿਮਾਂਡ ਕਿੰਨੇ ਦਿਨ ਦਾ ਦਿੰਦੀ ਆ, ਇਹ ਫਿਲਹਾਲ ਕੁਝ ਹੀ ਦੇਰ ਬਾਅਦ ਜਿਹੜਾ ਸਪਸ਼ਟ ਹੋ ਜਾਵੇਗਾ। ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਦੁਪਹਿਰ ਤੋਂ ਬਾਅਦ ਹੁਣ ਜਿਹੜਾ ਚੰਡੀਗੜ੍ਹ ਸੀਬੀਆਈ ਦੀ ਸਪੈਸ਼ਲ ਕੋਰਟ ਦੇ ਵਿੱਚ ਜਿਹੜਾ ਸੀਬੀਆਈ ਵੱਲੋਂ ਲੈ ਕੇ ਆਇਆ ਗਿਆ ਤੇ ਨਾਲ ਉਹਨਾਂ ਦੇ ਵਿਚੋਲੀਏ ਜਿਹੜਾ ਕੰਨੂ, ਉਹ ਵੀ ਜਿਹੜੇ ਨਾਲ ਉਹਨਾਂ ਦੇ ਮੌਜੂਦ ਸੀ, ਕਿਉਂਕਿ ਕੱਲ੍ਹ ਦੀ ਜਿਸ ਤਰ੍ਹਾਂ ਅੱਠ ਲੱਖ ਦੀ ਰਿਸ਼ਵਤ ਤੋਂ ਬਾਅਦ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਇੱਕੀ ਘੰਟੇ ਜਿਹੜੀ ਆ ਸਰਚ ਜਿਹੜੀ ਆ ਉਹਨਾਂ ਦੇ ਜਿਹੜੇ ਘਰ ਦੇ ਉੱਤੇ ਚੱਲਦੀ ਰਹੀ ਆ, ਤੇ ਉਸ ਤੋਂ ਬਾਅਦ ਕਈ ਜਿਹੜੀਆਂ ਪੈਸੇ ਗਿਣਨ ਲਈ ਜਿਹੜੀਆਂ ਮਸ਼ੀਨਾਂ ਮੰਗਾਉਣੀਆਂ ਪਈਆਂ, ਤੇ ਉਸ ਤੋਂ ਬਾਅਦ ਹੁਣ ਤੱਕ ਦੀ ਜਾਂਚ ਦੇ ਵਿੱਚ ਸੱਤ ਕਰੋੜ ਜਿਹੜਾ ਨਗਦ ਉਹਨਾਂ ਦੇ ਘਰ ਤੋਂ ਜਿਹੜਾ ਬਰਾਮਦ ਹੋ ਚੁੱਕਿਆ। ਹੋਰ ਲਗਜ਼ਰੀ ਗੱਡੀਆਂ, ਜਿਹੜੀਆਂ ਲਗਜ਼ਰੀ ਘੜੀਆਂ ਦੀ ਗੱਲ ਕੀਤੀ ਜਾਵੇ, ਉਹ ਵੀ ਬਾਈ ਦੇ ਕਰੀਬ ਘੜੀਆਂ ਨੇ, ਡੇਢ ਕਿਲੋ ਤੋਂ ਕਰੀਬ ਜਿਹੜਾ ਜ਼ਿਆਦਾ ਸੋਨਾ ਹੈ, ਤੇ ਹੋਰ ਜਿਹੜੀ ਜਾਇਦਾਦ ਦੇ ਜਿਹੜੇ ਬਹੁਤ ਸਾਰੇ ਜਿਹੜੇ ਕਾਗਜ਼ਾਤ ਨੇ ਉਹ ਵੀ ਉਹ ਵੀ ਬਰਾਮਦ ਹੋਏ ਨੇ। ਜਿਹੜਾ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਕਸਰ ਤਸਵੀਰਾਂ ਨੇ। ਤੇ ਹੁਣ ਕੁਛ ਹੀ ਦੇਰ ਬਾਅਦ ਰਿਮਾਂਡ ਤੋਂ ਬਾਅਦ ਵਾਪਸ ਆਉਂਦੇ ਨੇ ਤੇ ਦੇਖਦੇ ਹਾਂ ਕਿੰਨੇ ਦਿਨ ਦਾ ਉਹਨਾਂ ਨੂੰ ਰਿਮਾਂਡ ਮਿਲਦਾ, ਤੇ ਆਖਰ ਇਸ ਰਿਮਾਂਡ ਦੇ ਦੌਰਾਨ ਸੀਬੀਆਈ ਵੱਲੋਂ ਹੋਰ ਕੀ ਕੀ ਜਿਹੜਾ ਖੁਲਾਸੇ ਕੀਤੇ ਜਾਂਦੇ ਨੇ, ਕਿਉਂਕਿ ਲਗਾਤਾਰ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਵੱਡੇ ਖੁਲਾਸੇ ਹੋਏ ਨੇ। ਜਾਇਦਾਦ ਦੇ ਜਿਹੜਾ ਨਗਦ ਪੈਸੇ ਤਾਂ ਹੋਏ ਨੇ, ਉਹਨਾਂ ਦੀ ਜਿਹੜੀ ਜਾਇਦਾਦ ਆ, ਹੁਣ ਲੋਕਰ ਜਿਹੜੀਆਂ ਚਾਬੀਆਂ ਨੇ ਉਹ ਜਿਹੜੀਆਂ ਬਰਾਮਦ ਹੋਈਆਂ ਨੇ, ਤੇ ਹੁਣ ਰਿਮਾਂਡ ਤੋਂ ਬਾਅਦ ਲੋਕਰ ਵੀ ਖੋਲ੍ਹੇ ਜਾਣਗੇ ਤੇ ਉਹਨਾਂ ਦੀ ਕਿੱਥੇ ਕਿੱਥੇ ਜਾਇਦਾਦ ਆ ਉੱਥੇ ਵੀ ਜਿਹੜਾ ਉਹਨਾਂ ਦੇ ਜਾ ਕੇ ਸਰਚ ਕੀਤੀ ਜਾਊਗੀ। ਪਰ ਫਿਲਹਾਲ ਕੁਛ ਦੇਰ ਰਿਮਾਂਡ ਮਿਲੂਗਾ, ਰਿਮਾਂਡ ਤੋਂ ਬਾਅਦ ਸਪਸ਼ਟ ਹੋ ਜਾਵੇਗਾ ਕਿ ਕਿੰਨੇ ਦਿਨ ਦਾ ਮਿਲਦਾ, ਤੇ ਉਸ ਤੋਂ ਬਾਅਦ ਜਿਹੜਾ ਸੀਬੀਆਈ ਵੱਲੋਂ ਉਹਨਾਂ ਨੂੰ ਉਹਨਾਂ ਦੀ ਜਾਇਦਾਦ ਦੇ ਕਿੱਥੇ ਕਿੱਥੇ ਜਾ ਕੇ ਜਿਹੜਾ ਕਾਗਜ਼ਾਂ ਦਾ ਸਰਚ ਕਰਦੀ ਆ। ਸੀਬੀਆਈ ਵੱਲੋਂ ਰਿਸ਼ਵਤ ਕਾਂਡ ਦੇ ਵਿੱਚ ਗ੍ਰਿਫਤਾਰ DIG ਭੁੱਲਰ ਨੂੰ ਤੇ ਉਹਦੇ ਵਿਚੋਲੀਆ ਕੰਨੂ ਨੂੰ ਜਿਹੜਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਲੈ ਕੇ ਕੀਤਾ ਗਿਆ। ਦਸ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਜਿਹੜਾ ਕੋਰਟ ਦੇ ਵਿੱਚ ਲੈ ਕੇ ਆਇਆ ਗਿਆ, ਜਿੱਥੇ ਸੀਬੀਆਈ ਕੋਰਟ ਦੇ ਵਿੱਚ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਜਾਊਗਾ ਤੇ ਹੁਣ ਉਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਊਗਾ। ਹੁਣ ਕਿੰਨੇ ਦਿਨ ਦਾ ਰਿਮਾਂਡ ਮਿਲਦਾ, ਕੁਝ ਦੇਰ ਬਾਅਦ ਸਪਸ਼ਟ ਹੋ ਜਾਵੇਗਾ, ਪਰ ਇਸ ਦੇ ਨਾਲ ਹੋਰ ਵੱਡੇ ਖੁਲਾਸੇ ਵੀ ਹੋ ਸਕਦੇ ਨੇ, ਕਿਉਂਕਿ ਲਗਾਤਾਰ ਇੱਕੀ ਘੰਟੇ ਦੀ ਸਰਚ ਤੋਂ ਬਾਅਦ ਜਿੱਥੇ ਸੱਤ ਕਰੋੜ ਰੁਪਈਆ ਜਿਹੜਾ ਕੈਸ਼ ਬਰਾਮਦ ਹੋ ਚੁੱਕਿਆ, ਉੱਥੇ ਹੀ ਜਿਹੜਾ ਵੱਡੀ ਜਿਹੜੀ ਆ ਹੋਰ ਸੰਪਤੀ ਦੇ ਜਿਹੜੇ ਉਹਨਾਂ ਦੇ ਜਿਹੜਾ ਜਾਇਦਾਦ ਦੇ ਜਿਹੜੇ ਕਾਗਜ਼ਾਤ ਨੇ ਉਹ ਮਿਲ ਚੁੱਕੇ ਨੇ। ਤੇ ਇਸ ਮਾਮਲੇ 'ਚ ਹੁਣ ਜਿਹੜੀ ਆ ਕਿੰਨੇ ਦਿਨ ਦਾ ਰਿਮਾਂਡ ਮਿਲਦਾ। ਤੇ ਹਾਲਾਂਕਿ ਸੀਬੀਆਈ ਵੱਲੋਂ ਇਸ ਮਾਮਲੇ 'ਚ ਜਿਹੜਾ ਸੱਤ ਤੋਂ ਅੱਠ ਦਿਨ ਦੇ ਜਿਹੜੇ ਰਿਮਾਂਡ ਦੀ ਮੰਗ ਕੀਤੀ ਜਾ ਸਕਦੀ ਆ, ਤੇ ਮਿਲਦਾ ਕਿੰਨੇ ਦਿਨ ਦਾ ਰਿਮਾਂਡ, ਕੋਰਟ ਨੂੰ ਰਿਮਾਂਡ ਕਿੰਨੇ ਦਿਨ ਦਾ ਦਿੰਦੀ ਆ, ਇਹ ਫਿਲਹਾਲ ਕੁਝ ਹੀ ਦੇਰ ਬਾਅਦ ਜਿਹੜਾ ਸਪਸ਼ਟ ਹੋ ਜਾਵੇਗਾ। ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਦੁਪਹਿਰ ਤੋਂ ਬਾਅਦ ਹੁਣ ਜਿਹੜਾ ਚੰਡੀਗੜ੍ਹ ਸੀਬੀਆਈ ਦੀ ਸਪੈਸ਼ਲ ਕੋਰਟ ਦੇ ਵਿੱਚ ਜਿਹੜਾ ਸੀਬੀਆਈ ਵੱਲੋਂ ਲੈ ਕੇ ਆਇਆ ਗਿਆ ਤੇ ਨਾਲ ਉਹਨਾਂ ਦੇ ਵਿਚੋਲੀਏ ਜਿਹੜਾ ਕੰਨੂ, ਉਹ ਵੀ ਜਿਹੜੇ ਨਾਲ ਉਹਨਾਂ ਦੇ ਮੌਜੂਦ ਸੀ, ਕਿਉਂਕਿ ਕੱਲ੍ਹ ਦੀ ਜਿਸ ਤਰ੍ਹਾਂ ਅੱਠ ਲੱਖ ਦੀ ਰਿਸ਼ਵਤ ਤੋਂ ਬਾਅਦ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਇੱਕੀ ਘੰਟੇ ਜਿਹੜੀ ਆ ਸਰਚ ਜਿਹੜੀ ਆ ਉਹਨਾਂ ਦੇ ਜਿਹੜੇ ਘਰ ਦੇ ਉੱਤੇ ਚੱਲਦੀ ਰਹੀ ਆ, ਤੇ ਉਸ ਤੋਂ ਬਾਅਦ ਕਈ ਜਿਹੜੀਆਂ ਪੈਸੇ ਗਿਣਨ ਲਈ ਜਿਹੜੀਆਂ ਮਸ਼ੀਨਾਂ ਮੰਗਾਉਣੀਆਂ ਪਈਆਂ, ਤੇ ਉਸ ਤੋਂ ਬਾਅਦ ਹੁਣ ਤੱਕ ਦੀ ਜਾਂਚ ਦੇ ਵਿੱਚ ਸੱਤ ਕਰੋੜ ਜਿਹੜਾ ਨਗਦ ਉਹਨਾਂ ਦੇ ਘਰ ਤੋਂ ਜਿਹੜਾ ਬਰਾਮਦ ਹੋ ਚੁੱਕਿਆ। ਹੋਰ ਲਗਜ਼ਰੀ ਗੱਡੀਆਂ, ਜਿਹੜੀਆਂ ਲਗਜ਼ਰੀ ਘੜੀਆਂ ਦੀ ਗੱਲ ਕੀਤੀ ਜਾਵੇ, ਉਹ ਵੀ ਬਾਈ ਦੇ ਕਰੀਬ ਘੜੀਆਂ ਨੇ, ਡੇਢ ਕਿਲੋ ਤੋਂ ਕਰੀਬ ਜਿਹੜਾ ਜ਼ਿਆਦਾ ਸੋਨਾ ਹੈ, ਤੇ ਹੋਰ ਜਿਹੜੀ ਜਾਇਦਾਦ ਦੇ ਜਿਹੜੇ ਬਹੁਤ ਸਾਰੇ ਜਿਹੜੇ ਕਾਗਜ਼ਾਤ ਨੇ ਉਹ ਵੀ ਉਹ ਵੀ ਬਰਾਮਦ ਹੋਏ ਨੇ। ਜਿਹੜਾ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਕਸਰ ਤਸਵੀਰਾਂ ਨੇ। ਤੇ ਹੁਣ ਕੁਛ ਹੀ ਦੇਰ ਬਾਅਦ ਰਿਮਾਂਡ ਤੋਂ ਬਾਅਦ ਵਾਪਸ ਆਉਂਦੇ ਨੇ ਤੇ ਦੇਖਦੇ ਹਾਂ ਕਿੰਨੇ ਦਿਨ ਦਾ ਉਹਨਾਂ ਨੂੰ ਰਿਮਾਂਡ ਮਿਲਦਾ, ਤੇ ਆਖਰ ਇਸ ਰਿਮਾਂਡ ਦੇ ਦੌਰਾਨ ਸੀਬੀਆਈ ਵੱਲੋਂ ਹੋਰ ਕੀ ਕੀ ਜਿਹੜਾ ਖੁਲਾਸੇ ਕੀਤੇ ਜਾਂਦੇ ਨੇ, ਕਿਉਂਕਿ ਲਗਾਤਾਰ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਵੱਡੇ ਖੁਲਾਸੇ ਹੋਏ ਨੇ। ਜਾਇਦਾਦ ਦੇ ਜਿਹੜਾ ਨਗਦ ਪੈਸੇ ਤਾਂ ਹੋਏ ਨੇ, ਉਹਨਾਂ ਦੀ ਜਿਹੜੀ ਜਾਇਦਾਦ ਆ, ਹੁਣ ਲੋਕਰ ਜਿਹੜੀਆਂ ਚਾਬੀਆਂ ਨੇ ਉਹ ਜਿਹੜੀਆਂ ਬਰਾਮਦ ਹੋਈਆਂ ਨੇ, ਤੇ ਹੁਣ ਰਿਮਾਂਡ ਤੋਂ ਬਾਅਦ ਲੋਕਰ ਵੀ ਖੋਲ੍ਹੇ ਜਾਣਗੇ ਤੇ ਉਹਨਾਂ ਦੀ ਕਿੱਥੇ ਕਿੱਥੇ ਜਾਇਦਾਦ ਆ ਉੱਥੇ ਵੀ ਜਿਹੜਾ ਉਹਨਾਂ ਦੇ ਜਾ ਕੇ ਸਰਚ ਕੀਤੀ ਜਾਊਗੀ। ਪਰ ਫਿਲਹਾਲ ਕੁਛ ਦੇਰ ਰਿਮਾਂਡ ਮਿਲੂਗਾ, ਰਿਮਾਂਡ ਤੋਂ ਬਾਅਦ ਸਪਸ਼ਟ ਹੋ ਜਾਵੇਗਾ ਕਿ ਕਿੰਨੇ ਦਿਨ ਦਾ ਮਿਲਦਾ, ਤੇ ਉਸ ਤੋਂ ਬਾਅਦ ਜਿਹੜਾ ਸੀਬੀਆਈ ਵੱਲੋਂ ਉਹਨਾਂ ਨੂੰ ਉਹਨਾਂ ਦੀ ਜਾਇਦਾਦ ਦੇ ਕਿੱਥੇ ਕਿੱਥੇ ਜਾ ਕੇ ਜਿਹੜਾ ਕਾਗਜ਼ਾਂ ਦਾ ਸਰਚ ਕਰਦੀ ਆ। ਕੈਮਰਾਮੈਨ ਰੋਸ਼ਨ ਦੇ ਨਾਲ Gurdeep Bainipal, daily post Punjabi.
Incoming voice call from suspected spam.